We want justice! We want justice! We want justice! We want justice!
ਬੜੇ ਮਜਬੂਰ ਹੋ ਕੇ ਅੱਜ ਇੱਥੇ ਮੈਂ ਸਾਰੇ ਸੰਘਰਸ਼ੀਲ ਸਾਥੀਆਂ ਨੂੰ ਬੇਨਤੀ ਕਰੂੰਗਾ।
ਧੀਆਂ ਨੂੰ ਇਨਸਾਫ ਦਿਓ! ਇਨਸਾਫ ਦਿਓ! ਧੀਆਂ ਨੂੰ ਇਨਸਾਫ। ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ!
ਬੰਗਾਲ ਦੇ ਆਰਜੀ ਮੈਡੀਕਲ ਕਾਲਜ ਦੇ ਵਿੱਚ 9 ਅਗਸਤ ਦੀ ਰਾਤ ਨੂੰ ਇੱਕ ਲੇਡੀ ਡਾਕਟਰ ਦਾ ਬਲਾਤਕਾਰ ਤੋਂ ਬਾਅਦ ਮਰਡਰ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਲਈ ਘਟਨਾਵਾਂ ਹੋ ਰਹੀਆਂ ਨੇ, ਕੁੱਟਮਾਰ ਦੀਆਂ ਘਟਨਾਵਾਂ ਹੋ ਰਹੀਆਂ ਨੇ। ਇਹ ਸਮਾਜ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਨਾਲ ਇਹ ਸਾਰੇ ਸਰਕਾਰੀ ਹਸਪਤਾਲ ਬੰਦ ਹੋ ਜਾਣਗੇ। ਦਿਨ ਬ ਦਿਨ ਅਸੀਂ ਦੇਖਦੇ ਹਾਂ ਕਿ ਡਾਕਟਰ ਲਗਾਤਾਰ ਰਿਜ਼ਾਈਨ ਕਰ ਰਹੇ ਆ, ਅਸਤੀਫੇ ਦੇ ਰਹੇ ਆ। ਕੀ ਕਦੇ ਆਪਾਂ ਉਹਨਾਂ ਨੂੰ ਪੁੱਛ ਕੇ ਵੇਖਿਆ ਵੀ ਭਾਈ, ਤੁਹਾਡਾ ਕਾਰਨ ਕੀ ਹੈ ਅਸਤੀਫੇ ਦੇਣ ਦਾ? ਉਹਨਾਂ ਦਾ ਕਾਰਨ ਇਹ ਨਹੀਂ ਕਿ ਉਹਨਾਂ ਨੇ ਕੁਝ ਬੜਾ ਬੜਾ ਵਧੀਆ ਭਵਿੱਖ ਵੇਖਦਾ ਬਾਹਰ। ਉਹਨਾਂ ਦਾ ਕਾਰਨ ਇਹ ਹੈ ਕਿ ਉਹ ਡਰੇ ਹੋਏ ਮਹਿਸੂਸ ਕਰਦੇ ਆ, ਕੰਮ ਵਾਲੀਆਂ ਥਾਵਾਂ ਤੇ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦੇ। ਡਰ ਲੱਗਦਾ ਉਹਨਾਂ ਨੂੰ ਡਿਊਟੀ ਕਰਦੇ ਹੋਏ ਕਿ ਕਿਸੇ ਨਾਲ ਲੜਾਈ ਝਗੜਾ ਨਾ ਹੋ ਜੇ। ਹਸਪਤਾਲਾਂ 'ਚ ਸਾਜ਼ੋ ਸਮਾਨ ਹੈ ਨਹੀਂ, ਪਰ ਜ਼ਿੰਮੇਵਾਰ ਉਹ ਮੰਨੇ ਜਾਂਦੇ ਆ। ਹਸਪਤਾਲਾਂ 'ਚ ਮੁਲਾਜ਼ਮ ਹੈ ਨਹੀਂ, ਪਰ ਜ਼ਿੰਮੇਵਾਰ ਉਹ ਮੰਨੇ ਜਾਂਦੇ ਆ। ਹਰ ਗੱਲ ਲਈ ਡਾਕਟਰ, ਸਟਾਫ ਨਰਸ ਜਾਂ ਪੈਰਾਮੈਡੀਕਲ ਬੰਦਾ ਜ਼ਿੰਮੇਵਾਰ ਨਹੀਂ ਹੋ ਸਕਦਾ। ਬਹੁਤ ਸਾਰੀਆਂ ਗੱਲਾਂ ਲਈ ਇਹ ਸਮਾਜ ਤੇ ਇਹ ਸਰਕਾਰਾਂ ਜ਼ਿੰਮੇਵਾਰ ਨੇ, ਜਿਨ੍ਹਾਂ ਦਾ ਫਰਜ਼ ਹੁੰਦਾ ਹੈ ਕਿ ਇਹ ਆਪਣੇ ਲੋਕਾਂ ਦੇ ਲਈ ਵਧੀਆ ਸਿਹਤ ਸਹੂਲਤਾਂ ਦਾ ਪ੍ਰਬੰਧ ਕਰੇ। ਅੱਜ ਬੰਗਾਲ ਦੇ ਵਿੱਚ ਜੋ ਘਟਨਾ ਵਾਪਰੀ ਹੈ, ਬਹੁਤ ਨਿੰਦਣਯੋਗ ਹੈ। ਅਸੀਂ ਸਾਰੀਆਂ ਸਮਾਜਿਕ ਸੰਸਥਾਵਾਂ, ਜਥੇਬੰਦੀਆਂ, ਜਿਹਦੇ ਵਿੱਚ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ, ਜੋ ਕਿ ਸਰਕਾਰੀ ਡਾਕਟਰਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਆਈਐਮਏ, ਜੋ ਕਿ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਨਰਸਿੰਗ ਯੂਨੀਅਨ, ਪੈਰਾਮੈਡੀਕਲ ਯੂਨੀਅਨ, ਸਫਾਈ ਸੇਵਕ ਯੂਨੀਅਨ ਤੇ ਹੋਰ ਸਾਰੇ ਮੁਲਾਜ਼ਮ ਜੋ ਸਾਡੇ ਭਰਾ ਨੇ, ਉਹਨਾਂ ਨੇ ਉਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਹਾਅ ਦਾ ਨਾਅਰਾ ਮਾਰਿਆ। ਇਹ ਮਮਤਾ ਸਰਕਾਰ ਦੀ ਗੁੰਡੇਗਰਦੀ ਹੈ ਤੇ ਨਾਕਾਮਯਾਬੀ ਹੈ, ਜਿਹੜੀ ਕਿ ਉੱਥੇ ਹੋ ਰਹੇ ਸਾਰੇ ਘਟਨਾਕ੍ਰਮ ਨੂੰ ਆਪਣੇ ਸਾਹਮਣੇ ਹੋਣ ਦੇ ਰਹੀ ਹੈ। ਅਸੀਂ ਸਮਾਜ ਦੇ ਜਾਗਰੂਕ ਵਰਗ ਨੂੰ ਬੇਨਤੀਆਂ ਕਰਦੇ ਹਾਂ ਕਿ ਉਹ ਇਹੋ ਜਿਹੇ ਮਸਲਿਆਂ ਤੇ ਜ਼ਰੂਰ ਉੱਠ ਕੇ ਸਾਡਾ ਸਾਥ ਦਿਓ। ਇਹ ਲੜਾਈ ਸਾਡੇ ਇਕੱਲੇ ਡਾਕਟਰ ਦੀ ਨਹੀਂ ਹੈ, ਇਕੱਲੇ ਕੋਈ ਸਿਹਤ ਕਰਮੀ ਦੀ ਨਹੀਂ ਹੈ। ਉਹ ਔਰਤ ਕੋਈ ਵੀ ਹੋ ਸਕਦੀ ਹੈ, ਉਹ ਸਾਡੀ ਰਿਸ਼ਤੇਦਾਰ ਹੋ ਸਕਦੀ ਹੈ, ਉਹ ਸਾਡੀ ਭੈਣ ਹੋ ਸਕਦੀ ਹੈ, ਉਹ ਸਾਡੀ ਮਾਂ ਹੋ ਸਕਦੀ ਹੈ ਜਾਂ ਸਾਡੇ ਪਰਿਵਾਰ ਦਾ ਕੋਈ ਹੋਰ ਰਿਸ਼ਤੇਦਾਰ ਹੋ ਸਕਦਾ ਹੈ। ਇਹੋ ਜਿਹੀਆਂ ਥਾਵਾਂ ਦਾ, ਇਹੋ ਜਿਹੀਆਂ ਘਟਨਾਵਾਂ ਦਾ ਵਿਰੋਧ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅੱਜ ਸਾਡੇ ਨਾਲ ਆ ਕੇ ਆਵਾਜ਼ ਬੁਲੰਦ ਕਰੋ।
ਠੀਕ ਹੈ, ਆਵਾਜ਼ ਬੁਲੰਦ ਕਰੋ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਬਣਾਓ। ਕੀ ਚਾਹੀਦਾ, ਕੀ ਚਾਹੀਦਾ? ਸਾਨੂੰ ਇਨਸਾਫ ਚਾਹੀਦਾ ਹੈ। ਕੀ ਚਾਹੀਦਾ, ਕੀ ਚਾਹੀਦਾ?
ਮੇਰਾ ਨਾਮ ਡਾਕਟਰ ਕਾਜਲ ਹੈ ਤੇ ਅਸੀਂ ਅੱਜ ਸਾਰੇ ਜਣੇ ਆਈਐਮਏ ਦੀ ਕਾਲ ਤੇ ਆਏ ਹਾਂ ਤੇ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਤੇ ਆਏ ਹਾਂ। ਸਾਡੀ ਇਹੀ ਮੰਗ ਹੈ ਕਿ ਜਿਹੜੇ ਉੱਥੇ ਇੰਨੀ ਦੁਖਦਾਈ ਘਟਨਾ ਵਾਪਰੀ ਹੈ, ਕੱਲ ਨੂੰ ਇਹ ਸਾਡੇ ਨਾਲ ਵੀ ਹੋ ਸਕਦੀ ਹੈ ਤੇ ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ। ਤਾਂ ਯਾਨੀ ਮਤਲਬ ਸਾਨੂੰ ਇਹ ਹੈਰਾਨੀ ਹੈ ਕਿ ਸੁਸਾਇਟੀ ਦੇ ਹੋਰ ਜਣੇ ਕਿਉਂ ਨਹੀਂ ਆਏ ਹੈਗੇ, ਸਿਰਫ ਟੀਚਰ ਐਸੋਸੀਏਸ਼ਨ ਕਿਉਂ ਆਈ ਤੇ ਡਾਕਟਰਸ ਹੀ ਮੂਹਰੇ ਕਿਉਂ ਆਏ? ਕਿ ਇਹ ਸਿਰਫ ਡਾਕਟਰਾਂ ਦੀ ਉਹ ਹੈ? ਹੋਰ ਸੁਸਾਇਟੀ ਦੇ ਵਿੱਚ ਹੋਰ ਜਿਹੜੀਆਂ ਇੰਨੀਆਂ ਲੇਡੀਜ਼ ਨੇ, ਉਹਨਾਂ ਨਾਲ ਨਹੀਂ ਉਹ ਕੀ ਉਹ ਸੁਰੱਖਿਅਤ ਨੇ? ਜੇ ਉਹ ਸੁਰੱਖਿਅਤ ਨੇ ਤਾਂ ਮਤਲਬ ਸਾਨੂੰ ਤਾਂ ਹੈਰਾਨੀ ਹੋ ਰਹੀ ਹੈ ਕਿ ਕੋਈ ਵੀ ਐਟ ਪ੍ਰੈਜ਼ੈਂਟ ਸੁਰੱਖਿਅਤ ਹੈ ਹੀ ਨਹੀਂ। ਅੱਜ ਕੋਲਕਾਤੇ ਹੋਇਆ, ਫਿਰ ਉੱਤਰਾਖੰਡ ਹੋਇਆ, ਕੱਲ ਨੂੰ ਇੱਥੇ ਪੰਜਾਬ 'ਚ ਵੀ ਹੋ ਜਾਊਗਾ। ਫਿਰ ਸਾਡੀ ਇਹੀ ਮੰਗ ਹੈ ਕਿ ਸਾਨੂੰ ਇੱਕ ਸੇਫ ਇਨਵਾਇਰਨਮੈਂਟ ਦਿੱਤਾ ਜਾਵੇ ਤਾਂ ਕਿ ਸਾਡੇ ਬੱਚਿਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇੱਕ ਸੇਫ ਇਨਵਾਇਰਨਮੈਂਟ ਦੀ ਸਿਰਜਣਾ ਕੀਤੀ ਜਾਵੇ।
ਇਹਦੇ ਪਿੱਛੇ ਕੀ ਕਾਰਨ ਦੇਖਦੇ ਹੋ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਸਰਕਾਰਾਂ ਫੇਲ ਕਰ ਰਹੀਆਂ ਨੇ?
ਕਿਉਂਕਿ ਸਾਨੂੰ ਜਸਟਿਸ ਹੀ ਨਹੀਂ ਮਿਲਦਾ ਹੈਗਾ। ਅੱਜ ਕੇਸ ਦੇ ਟ੍ਰਾਇਲ ਚੱਲੀ ਜਾਂਦੇ, ਸਾਨੂੰ ਟ੍ਰਾਇਲ ਨਹੀਂ ਚਾਹੀਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਫਾਂਸੀ ਮਿਲੇ ਤੇ ਚੌਂਕ 'ਚ, ਚੌਰਾਹੇ 'ਚ ਖੜ ਕੇ ਉਹਨਾਂ ਨੂੰ ਫਾਂਸੀ ਮਿਲੇ ਤੇ ਉਹਨਾਂ ਨੂੰ, ਤਾਂ ਕਿ ਦੂਜਿਆਂ ਨੂੰ ਵੀ ਇਹ ਅਕਲ ਆਵੇ ਕਿ ਐਦਾਂ ਦਾ ਨਹੀਂ ਕਰਨਾ ਹੈ।
ਅੱਜ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ?
ਅੱਜ ਸਾਡੀਆਂ ਸਾਰੀਆਂ ਓਪੀਡੀ ਸੇਵਾਵਾਂ ਬੰਦ ਨੇ।
ਜਿਹੜੇ ਹਸਪਤਾਲਾਂ 'ਚ ਆਈ ਮਰੀਜ਼ ਦੇ ਵਾਰਸ ਹੁੰਦੇ ਆ, ਉਹ ਵੀ ਡਾਕਟਰਾਂ ਨਾਲ ਉਲਝ ਪੈਂਦੇ ਹੈਗੇ, ਪਰ ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੁੰਦੀ।
ਉਹ ਤਾਂ ਹੈ ਹੀ, ਅੱਜ ਕੱਲ ਹਰ ਕੋਈ ਜਣਾ ਡਾਕਟਰਾਂ ਨੂੰ ਸੌਫਟ ਟਾਰਗੇਟ ਮੰਨਿਆ ਗਿਆ ਹੈ ਤੇ ਸੌਫਟ ਟਾਰਗੇਟ ਹੈਗੇ ਨੇ। ਜਿਹੜਾ ਕੋਈ ਆਂਦਾ ਉਹ ਡਾਕਟਰਾਂ ਦੇ ਉੱਤੇ ਹੀ ਚੜ ਜਾਂਦਾ ਹੈ। ਕੋਈ ਸਫਾਈ ਨਹੀਂ ਹੋਈ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ, ਠੀਕ ਹੈ। ਕੋਈ ਦਵਾਈ ਦੀ ਉਪਲਬਧ ਨਹੀਂ ਹੈਗੀ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਜੇ ਕੋਈ ਟੈਸਟ ਨਹੀਂ ਹੋਇਆ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਸਾਰੀਆਂ ਚੀਜ਼ਾਂ ਵਾਸਤੇ ਡਾਕਟਰ ਕਿਵੇਂ ਜ਼ਿੰਮੇਵਾਰ ਹੋ ਸਕਦਾ ਹੈ? ਪ੍ਰਸ਼ਾਸਨ ਦਾ ਕੋਈ ਉਹ ਨਹੀਂ ਰੋਲ ਹੈਗਾ ਇਹਦੇ ਵਿੱਚ। ਤਾਂ ਕਰਕੇ ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਮੂਹਰੇ ਆਵੇ, ਸਾਨੂੰ ਸਪੋਰਟ ਕਰੇ ਤੇ ਸਾਨੂੰ ਇੱਕ ਸੁਰੱਖਿਅਤ ਇਨਵਾਇਰਨਮੈਂਟ ਦੇਵੇ।
ਡਾਕਟਰਾਂ ਦੀ ਸੁਰੱਖਿਆ ਵਾਸਤੇ ਕਾਨੂੰਨ ਵੀ ਮੰਨੇ ਗਏ, ਪਰ ਸਰਕਾਰਾਂ ਕਿਉਂ ਨਹੀਂ ਉਹਨਾਂ ਨੂੰ
ਲਾਗੂ ਕਰ ਰਹੀਆਂ?
ਡਾਕਟਰਾਂ ਦੀ ਸੁਰੱਖਿਆ ਵਾਸਤੇ ਜਿਹੜਾ ਕਾਨੂੰਨ ਬਣਿਆ, ਉਹਨਾਂ ਨੂੰ ਕਿਉਂ ਨਹੀਂ ਇੰਪਲੀਮੈਂਟ?
ਐਕਚੁਅਲੀ 'ਚ ਇਹਦੇ ਵਿੱਚ ਹਲੇ ਕਾਨੂੰਨ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਹੋਏ ਹੀ ਨਹੀਂ ਹੈਗੇ, ਠੀਕ ਹੈ। ਕਾਨੂੰਨ ਸਿਰਫ ਬੋਰਡਾਂ ਤੇ ਹੀ ਲੱਗੇ ਹੋਏ ਨੇ, ਦੀਵਾਰਾਂ ਤੇ ਹੀ ਚਿਪਕਾਏ ਗਏ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕੀਤਾ ਹੀ ਨਹੀਂ ਜਾਂਦਾ। ਉਹਦੇ ਵਿੱਚ ਇੱਕ ਆਮ ਜਿਹੜਾ ਨਾਗਰਿਕ ਦੀ ਧਾਰਨਾ ਇਹੀ ਹੈ ਕਿ ਡਾਕਟਰ ਹੀ ਗਲਤ ਹੋਊਗਾ। ਉਹ ਜਦੋਂ ਤੱਕ ਧਾਰਨਾ ਆਪਣੇ ਮਨਾਂ ਚੋਂ ਨਹੀਂ ਠੀਕ ਹੋਊਗੀ, ਉਦੋਂ ਤੱਕ ਜਿੰਨੇ ਮਰਜ਼ੀ ਅਸੀਂ ਐਕਟ ਲੈ ਆਈਏ, ਕੁਝ ਮਰਜ਼ੀ ਅਸੀਂ ਲੈ ਆਈਏ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਕਰਕੇ ਆਪਾਂ ਨੂੰ ਧਾਰਨਾ ਤੋੜਨੀ ਪਊਗੀ। ਜਦੋਂ ਤੱਕ ਆਪਾਂ ਇੱਕ ਸੁਸਾਇਟੀ ਦੇ ਵਿੱਚ ਉਹ ਧਾਰਨਾ ਨੂੰ ਨਹੀਂ ਤੋੜਾਂਗੇ ਕਿ ਡਾਕਟਰ ਹਰ ਵਾਰੀ ਗਲਤ ਨਹੀਂ ਹੋ ਸਕਦਾ, ਠੀਕ ਹੈ ਨਾ, ਉਦੋਂ ਤੱਕ ਕੁਝ ਵੀ ਵਧੀਆ ਨਹੀਂ ਹੋ ਸਕਦਾ।